ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਅੱਜ ਕਾਫੀ ਟਾਈਮ ਬਾਅਦ ਵੀਡੀਓ ਬਣਾ ਰਹੇ ਹਾਂ। ਕਾਫੀ ਸਟੂਡੈਂਟ ਦੇ ਮੈਸੇਜ ਵਗੈਰਾ ਆ ਰਹੇ ਸੀ ਰਿਜ਼ਲਟ ਦੇ ਬਾਰੇ, ਸੋ ਜੋ ਵੀ ਜਿੰਨੀ ਕੁ ਜਾਣਕਾਰੀ ਹੈ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਸੋ ਜਦੋਂ ਵੀ ਕੋਈ ਜਾਣਕਾਰੀ ਆਏਗੀ, ਤੁਹਾਡੇ ਲਈ ਵੀਡੀਓ ਲੈ ਕੇ ਜ਼ਰੂਰ ਆਵਾਂਗੇ। ਸੋ ਰਿਜ਼ਲਟ ਦੇ ਬਾਰੇ ਪੁੱਛ ਰਹੇ ਆ, 22-24 ਵਾਲਿਆਂ ਨੂੰ ਜ਼ਿਆਦਾ ਕਾਹਲੀ ਹੈ ਕਿਉਂਕਿ ਉਹਨਾਂ ਨੇ ਅੱਗੇ ਕੀ ਐਡਮਿਸ਼ਨ ਲੈਣਾ ਹੈ, ਠੀਕ ਹੈ। ਤਾਂ ਤੁਹਾਨੂੰ ਪਹਿਲਾਂ ਵਾਲੇ ਮਤਲਬ ਰਿਕਾਰਡ ਤੋਂ ਦੇਖ ਕੇ ਦੱਸ ਦਈਏ ਤਾਂ ਜਿਹੜਾ ਸੈਕਿੰਡ ਈਅਰ ਦਾ ਰਿਜ਼ਲਟ ਹੈ, ਉਹ ਅਪਰੋਕਸੀਮੇਟਲੀ 2.5 ਮਹੀਨੇ ਤੋਂ ਲੈ ਕੇ 3 ਮਹੀਨਿਆਂ ਦੇ ਵਿੱਚ ਵਿੱਚ ਆ ਜਾਂਦਾ, ਠੀਕ ਹੈ। ਜਿਵੇਂ ਤੁਹਾਨੂੰ ਪਤਾ ਤੁਹਾਡੇ ਐਗਜ਼ਾਮ ਲਗਭਗ 16 ਅਪ੍ਰੈਲ ਨੂੰ ਖਤਮ ਹੋਇਆ, ਤਾਂ 16 ਅਪ੍ਰੈਲ ਤੋਂ ਤੁਸੀਂ 3 ਮਹੀਨੇ ਅੱਗੇ ਲਾ ਕੇ ਚੱਲੋ ਤਾਂ ਲਗਭਗ ਜੁਲਾਈ, ਜੂਨ ਦਾ ਐਂਡ ਤੇ ਜੁਲਾਈ ਦੇ ਫਸਟ ਵੀਕ ਦੇ ਵਿੱਚ ਤੁਹਾਡਾ ਰਿਜ਼ਲਟ ਆਏਗਾ, ਠੀਕ ਹੈ। ਕਿਉਂਕਿ ਤੁਸੀਂ ਐਡਮਿਸ਼ਨ ਵੀ ਲੈਣਾ ਅੱਗੇ BA ਵਗੈਰਾ ਦੇ ਵਿੱਚ। ਜਿਨ੍ਹਾਂ ਨੇ ਗ੍ਰੈਜੂਏਸ਼ਨ ਨਹੀਂ ਕੀਤੀ, ਉਹ ਜ਼ਰੂਰ ਗ੍ਰੈਜੂਏਸ਼ਨ ਕਰਨ। ਜਿਨ੍ਹਾਂ ਦਾ PSTET clear ਹੈ, ਉਹ ਕੈਡਰ ਦੀ ਤਿਆਰੀ ਕਰਨ। ਜਿਨ੍ਹਾਂ ਦਾ ਨਹੀਂ PSTET clear, ਉਹ ਕੀ ਹੈ, PSTET ਦੀ ਤਿਆਰੀ ਜ਼ਰੂਰ ਕਰਨ। ਓਕੇ, ਤਾਂ ਲਗਾ ਕੇ ਚੱਲੋ ਤੁਹਾਡਾ ਰਿਜ਼ਲਟ ਜੂਨ ਦੇ ਐਂਡ ਤੇ ਜੁਲਾਈ ਦੇ ਫਸਟ ਵੀਕ ਦੇ ਵਿੱਚ ਵਿੱਚ ਆ ਜਾਏਗਾ, ਕਿਉਂਕਿ ਪਹਿਲਾਂ ਵੀ ਜਿੰਨੇ ਸੈਸ਼ਨ ਤੋਂ ਮੈਂ ਦੇਖਦਾ ਆ ਰਿਹਾ, 2019-21 ਤੋਂ ਮੈਂ ਨੋਟ ਕਰਦਾ ਆ ਰਿਹਾ, ਤਾਂ 3 ਮਹੀਨਿਆਂ ਦੇ ਵਿੱਚ ਮੈਕਸੀਮਮ ਸੈਕਿੰਡ ਈਅਰ ਦਾ ਰਿਜ਼ਲਟ ਆ ਜਾਂਦਾ, ਠੀਕ ਹੈ। ਤਾਂ 3 ਮਹੀਨੇ ਤੁਹਾਡੇ ਬਣਦੇ ਆ ਲਗਭਗ 16 ਜੁਲਾਈ ਦੇ ਨੇੜੇ ਤੇੜੇ, ਤਾਂ ਉਦੋਂ ਪਹਿਲਾਂ ਪਹਿਲਾਂ ਤੁਹਾਡਾ ਰਿਜ਼ਲਟ ਜ਼ਰੂਰ ਆ ਜਾਏਗਾ। ਹਾਲੇ ਵੇਟ ਨਾ ਕਰੋ, ਹਜੇ ਲਗਭਗ ਡੇਢ ਦੋ ਮਹੀਨੇ ਪਏ ਆ, ਕਿਉਂਕਿ ਹਾਲੇ ਤਾਂ ਪੇਪਰ ਹੋਏ ਨੂੰ ਇੱਕ ਮਹੀਨਾ ਹੋਇਆ, ਠੀਕ ਹੈ। ਹਜੇ ਤਾਂ ਪੇਪਰ ਡਾਈਟ ਦੇ ਵਿੱਚ ਗਏ ਨੇ, ਉੱਥੇ ਚੈਕਿੰਗ ਵਗੈਰਾ ਚੱਲ ਰਹੀ ਹੈ, ਠੀਕ ਹੈ। ਉਸ ਤੋਂ ਬਾਅਦ ਲੰਬਾ ਪ੍ਰੋਸੀਜਰ ਹੁੰਦਾ, ਲਿਸਟਾਂ ਬਣਨੀਆਂ, ਲਿਸਟਾਂ ਬਣ ਕੇ SCERT ਜਾਣੀਆਂ, ਫਿਰ SCERT ਸਾਰਾ ਰਿਜ਼ਲਟ ਕੰਪਾਈਲ ਕਰਦੀ ਹੈ, ਉਸ ਤੋਂ ਬਾਅਦ ਜਾ ਕੇ ਤੁਹਾਡਾ ਰਿਜ਼ਲਟ ਆਉਂਦਾ ਹੈ। ਓਕੇ, ਉਸ ਤੋਂ ਬਾਅਦ 23-25, 23-25 ਵੱਲ ਤਾਂ ਆਰਾਮ ਨਾਲ ਬੈਠੋ, ਠੀਕ ਹੈ। ਹਜੇ ਇੱਕ ਮਹੀਨਾ ਹੋਇਆ। ਪਿਛਲੇ 3-4 ਸਾਲ ਦੇ ਰਿਕਾਰਡ ਤੋਂ ਮੈਂ ਦੱਸ ਸਕਦਾ ਵੀ ਜਿਹੜਾ ਰਿਜ਼ਲਟ ਹੈ ਨਾ, ਲਗਭਗ 5-6 ਮਹੀਨਿਆਂ ਦੇ ਵਿੱਚ ਆਉਂਦਾ, ਠੀਕ ਹੈ। 5-6 ਮਹੀਨੇ ਤੁਸੀਂ ਮੰਨ ਕੇ ਚੱਲੋ ਵੀ ਤੁਹਾਡਾ ਰਿਜ਼ਲਟ ਆਊਗਾ ਲਗਭਗ ਸਤੰਬਰ ਅਕਤੂਬਰ ਦੇ ਨੇੜੇ, ਠੀਕ ਹੈ। ਪਹਿਲਾਂ ਵਾਲਾ ਰਿਕਾਰਡ ਇਹੀ ਕਹਿੰਦਾ, ਫਸਟ ਈਅਰ ਦਾ ਰਿਜ਼ਲਟ ਲਗਭਗ 6 ਮਹੀਨਿਆਂ ਦੇ ਵਿੱਚ ਆਉਂਦਾ, ਠੀਕ ਹੈ, ਕਿਉਂਕਿ ਫਸਟ ਈਅਰ ਨੂੰ ਕੋਈ ਕਾਹਲੀ ਤਾਂ ਹੁੰਦੀ ਨਹੀਂ। ਓਕੇ, ਫਸਟ ਈਅਰ ਦੀ TP ਸ਼ੁਰੂ ਹੋਏਗੀ, ਉਮੀਦ ਹੈ ਮਈ ਦੇ ਐਂਡ ਵਿੱਚ ਸ਼ੁਰੂ ਹੋ ਜੇ। ਜੇ ਮਈ ਦੇ ਐਂਡ ਵਿੱਚ ਸ਼ੁਰੂ ਨਹੀਂ ਹੁੰਦੀ ਤਾਂ ਫਿਰ ਜੁਲਾਈ ਦੇ ਫਸਟ ਵੀਕ ਤੋਂ ਤੁਹਾਡੀ TP ਸ਼ੁਰੂ ਹੋਏਗੀ। ਵੈਸੇ ਮੋਸਟ ਪ੍ਰੋਬੇਬਲੀ ਜਿਹੜੀ TP ਹੈ, ਉਹ ਤੁਹਾਡੀ ਜੁਲਾਈ 'ਚ ਸ਼ੁਰੂ ਹੋਏਗੀ, ਠੀਕ ਹੈ, ਕਿਉਂਕਿ 6 ਮੰਥ ਦੀ ਟ੍ਰੇਨਿੰਗ ਹੈ, ਲਗਭਗ 117 ਦਿਨ ਦੀ ਟ੍ਰੇਨਿੰਗ ਹੁੰਦੀ ਹੈ, ਠੀਕ ਹੈ। ਤਾਂ ਪੂਰਾ ਸੈਸ਼ਨ ਮੰਨ ਕੇ ਚਲੋ ਜੇ ਜੁਲਾਈ ਵਿੱਚ ਸ਼ੁਰੂ ਹੁੰਦੀ ਹੈ ਤਾਂ 12ਵੇਂ ਮਹੀਨੇ ਤੱਕ ਤੁਹਾਡੀ ਟ੍ਰੇਨਿੰਗ ਚੱਲੇਗੀ, ਠੀਕ ਹੈ। 117 ਦਿਨ ਤੁਸੀਂ ਪੂਰੇ ਕਰਨੇ ਹੁੰਦੇ ਆ, ਜਿਹਦੇ ਵਿੱਚ ਤੁਸੀਂ ਅਲੱਗ-ਅਲੱਗ ਤਰ੍ਹਾਂ ਦੀਆਂ ਫਾਈਲਾਂ ਬਣਾਉਣੀਆਂ ਹੁੰਦੀਆਂ, ਠੀਕ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹੀ ਜਾਣਕਾਰੀ ਹੈ। ਓਕੇ, ਜੇਕਰ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। Thank you very much.